ਗੱਲ ਕਰਦੇ ਹਾਂ ਸੋਨਮ ਬਾਜਵਾ ਦੀ। ਸੋਨਮ ਬਾਜਵਾ ਅਤੇ ਫਿਲਮ ਪਿੱਟ ਸਿਆਪਾ ਦੀ ਪੂਰੀ ਟੀਮ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਲਿਖਤੀ ਇਹ ਮੁਆਫੀ ਉਹਨਾਂ ਦੇ ਵੱਲੋਂ ਮੰਗੀ ਗਈ ਆ। ਮੁਸਲਿਮ ਭਾਈਚਾਰੇ ਦੇ ਵੱਲ ਮੁਸਲਿਮ ਭਾਈਚਾਰੇ ਦੇ ਕੋਲੋਂ ਉਹਨਾਂ ਦੇ ਵੱਲੋਂ ਮਾਫੀ ਜਿਹੜੀ ਹੁਣ ਮੰਗੀ ਗਈ ਹੈ। ਦੱਸ ਦਈਏ ਕਿ Shooting ਨੂੰ ਲੈ ਕੇ ਪੂਰਾ ਵਿਵਾਦ ਖੜਾ ਹੋਇਆ ਸੀਗਾ। ਮਸਜਿਦ ਦੇ ਵਿੱਚ Shooting ਕੀਤੀ ਗਈ ਸੀ, ਬਿਨਾਂ ਪਰਮਿਸ਼ਨ ਤੋਂ ਹੀ Shooting ਕੀਤੀ ਗਈ ਸੀਗੀ ਤੇ ਖਾਣ ਪੀਣ ਦੀ ਵੀ ਵਰਤੋਂ ਉਸ ਦੇ ਵਿੱਚ ਕੀਤੀ ਗਈ ਸੀ, ਜਿਸ ਦੇ ਚੱਲਦੇ ਕਿ ਵਿਵਾਦ ਖੜਾ ਹੋਇਆ ਸੀ ਤੇ ਮੁਸਲਿਮ ਭਾਈਚਾਰੇ ਦੇ ਵੱਲੋਂ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਸੋਨਮ ਬਾਜਵਾ ਅਤੇ ਪਿੱਟ ਸਿਆਪਾ ਫਿਲਮ ਦੀ ਪੂਰੀ ਜਿਹੜੀ ਟੀਮ ਆ ਉਹ ਪਹੁੰਚੀ ਉੱਥੇ, ਮੁਸਲਿਮ ਭਾਈਚਾਰੇ ਦੇ ਕੋਲ ਪਹੁੰਚੀ ਅਤੇ ਉਹਨਾਂ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਲਿਖਤੀ ਤੌਰ ਤੇ ਉਹਨਾਂ ਦੇ ਵੱਲੋਂ ਇਹ ਮੁਆਫੀ ਜਿਹੜੀ ਆ ਮੰਗੀ ਗਈ ਹੈ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸੋਨਮ ਬਾਜਵਾ ਅਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਆ, ਫਿਲਮ ਪਿੱਟ ਸਿਆਪਾ ਦੀ ਪੂਰੀ ਟੀਮ ਉੱਥੇ ਮੌਜੂਦ ਆ। ਉਹਨਾਂ ਦੇ ਵੱਲੋਂ ਮੁਸਲਿਮ ਭਾਈਚਾਰੇ ਦੇ ਕੋਲੋਂ ਇਹ ਮਾਫੀ ਮੰਗੀ ਗਈ ਹੈ। ਮਸਜਿਦ ਦੇ ਵਿੱਚ Shooting ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਪਰਮਿਸ਼ਨ ਜਿਹੜੀ ਹੈ ਇਸ Shooting ਦੀ ਨਹੀਂ ਮੰਗੀ ਗਈ ਸੀ, ਬਿਨਾਂ ਪਰਮਿਸ਼ਨ ਤੋਂ Shooting ਕੀਤੀ ਗਈ ਸੀ ਤੇ ਅੰਦਰ ਖਾਣ ਪੀਣ ਦੀ ਵਰਤੋਂ ਵੀ ਜਿਹੜੀ ਆ, ਖਾਣ ਪੀਣ ਦੇ ਸਮਾਨ ਦੀ ਵਰਤੋਂ ਵੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵਿਵਾਦ ਜਿਹੜਾ ਭਖ ਗਿਆ ਸੀਗਾ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਤੇ ਹੁਣ ਸੋਨਮ ਬਾਜਵਾ ਦੇ ਵੱਲੋਂ ਅਤੇ ਫਿਲਮ ਪਿੱਟ ਸਿਆਪਾ ਦੀ ਪੂਰੀ ਟੀਮ ਦੇ ਵੱਲੋਂ ਜਿਹੜੀ ਆ ਮਾਫੀ ਜਿਹੜੀ ਆ ਮੰਗ ਲਈ ਗਈ ਆ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਮਸਜਿਦ ਦੇ ਵਿੱਚ ਆਉਣ ਵਾਲੀ ਜਿਹੜੀ ਆ ਪੰਜਾਬੀ ਫਿਲਮ ਪਿੱਟ ਸਿਆਪਾ ਦੀ Shooting ਕੀਤੀ ਗਈ ਸੀ, ਉਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਸੀ ਤੇ ਫਿਲਮ ਦੀ ਪੂਰੀ ਸਟਾਰ ਕਾਸਟ ਨੇ ਮਾਫੀ ਮੰਗੀ ਅਤੇ ਕਿਹਾ ਕਿ ਭਵਿੱਖ ਦੇ ਵਿੱਚ ਅਜਿਹੀਆਂ ਗੱਲਾਂ ਨਹੀਂ ਹੋਣਗੀਆਂ। ਇਸ ਸਮੇਂ ਸੋਨਮ ਬਾਜਵਾ ਅਤੇ ਫਿਲਮ ਦੇ ਨਿਰਮਾਤਾ ਸਮੇਤ ਹੋਰ ਕਾਫੀ ਚਿਹਰੇ ਮੌਜੂਦ ਨੇ, ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠੇ ਹੋਏ ਨੇ। ਇਸ ਤੋਂ ਪਹਿਲਾਂ ਮੁਸਲਿਮ ਭਾਈਚਾਰੇ ਨੇ ਲੁਧਿਆਣਾ ਜਮਾ ਮਸਜਿਦ ਦੇ ਸ਼ਾਹੀ ਇਮਾਮ ਨਾਲ ਮਿਲ ਕੇ ਕਾਰਵਾਈ ਦੀ ਮੰਗ ਕੀਤੀ ਸੀ ਤੇ ਹੁਣ ਸ਼ੂਟ ਜਿਹੜਾ ਕੀਤਾ ਗਿਆ, ਜਿਸ ਫਿਲਮ ਦੀ ਜਿਹੜੀ Shooting ਕੀਤੀ ਗਈ ਆ ਉਸਦੇ ਵੀ ਸੀਨ ਜਿਹੜੇ ਆ ਉਹ ਕੱਟੇ ਜਾਣਗੇ। ਫਿਲਮ ਦੇ ਵਿੱਚੋਂ ਉਹ ਸੀਨ ਵੀ ਕੱਟੇ ਜਾਣਗੇ ਜਿਹੜੇ ਕਿ ਬਿਨਾਂ ਪਰਮਿਸ਼ਨ ਤੋਂ ਫਿਲਮ ਦੀ ਬਿਨਾਂ ਪਰਮਿਸ਼ਨ ਲਏ ਹੀ ਮਸਜਿਦ ਦੇ ਵਿੱਚ ਸ਼ੂਟ ਕੀਤੇ ਗਏ ਸੀ। ਉਹ ਸੀਨ ਵੀ ਜਿਹੜੇ ਹੁਣ ਕੱਟ ਦਿੱਤੇ ਜਾਣਗੇ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਮਸਜਿਦ ਦੇ ਵਿੱਚ ਆਉਣ ਵਾਲੀ ਪੰਜਾਬੀ ਫਿਲਮ ਪਿੱਟ ਸਿਆਪਾ ਦੀ Shooting ਨੂੰ ਲੈ ਕੇ ਇਹ ਵਿਵਾਦ ਖੜਾ ਹੋ ਗਿਆ ਸੀਗਾ ਤੇ ਜਿਸ ਤੋਂ ਬਾਅਦ ਮਾਮਲਾ ਗਰਮਾ ਗਿਆ ਸੀ ਅਤੇ ਕਾਰਵਾਈ ਦੀ ਮੰਗ ਵੀ ਜਿਹੜੀ ਕੀਤੀ ਜਾ ਰਹੀ ਸੀ ਤੇ ਫਿਰ ਸੋਨਮ ਬਾਜਵਾ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਗਈ ਹੈ।